ਬੀਤੇ ਦਿਨ ਪੀਲ ਪੁਲਿਸ ਵੱਲੋਂ ਫਿਰੌਤੀਆਂ ਦੇ ਮਾਮਲੇ ਦੇ ਵਿੱਚ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ, ਉਹਨਾਂ ਵਿੱਚ ਇੱਕ ਟਿਕਟੌਕ ਸਟਾਰ ਸਮੇਤ ਕੁਝ ਭਾਰਤੀ ਲੋਕ ਵੀ ਸ਼ਾਮਿਲ ਸਨ। ਤੇ ਇਸ ਘਟਨਾ ਦੇ ਪਿੱਛੇ ਕਿਵੇਂ ਦੀ ਭੂਮਿਕਾ ਤੁਸੀਂ ਵੇਖਦੇ ਹੋ? ਤੁਹਾਡੇ ਮੁਤਾਬਿਕ ਕੀ ਹੋ ਸਕਦਾ ਇਹਦਾ, ਇਹਦੇ ਪਿੱਛੇ ਕੀ ਭੂਮਿਕਾ ਹੋ ਸਕਦੀ ਹੈ ਜੀ?
ਇਹ ਖਬਰ ਜਦੋਂ ਸਾਰੇ ਸਰੋਤਿਆਂ ਤੱਕ ਪਹੁੰਚ ਗਈ ਹੈ ਤਾਂ ਮੈਂ ਇਹਨੂੰ ਰਿਪੀਟ ਨਹੀਂ ਕਰੂੰਗਾ, ਕਿਉਂਕਿ ਕਾਫੀ ਕੁਝ ਪਤਾ ਲੱਗ ਗਿਆ ਕਿ ਕੌਣ-ਕੌਣ ਗ੍ਰਿਫਤਾਰ ਹੋਇਆ।
ਜੀ।
ਪੰਜ ਗ੍ਰਿਫਤਾਰੀਆਂ ਹੋਈਆਂ ਜੀ। ਦਰਅਸਲ ਇਹਨਾਂ ਵਿੱਚ ਜ਼ਿਆਦਾਤਰ ਭਾਰਤੀ ਮੂਲ ਦੇ ਜਿਹੜੇ ਲੋਕ ਹੈਗੇ ਆ, ਵਿਅਕਤੀ ਹੈਗੇ ਆ। ਇੱਕ ਜਿਹੜੀ ਟਿਕਟੋਕਰ ਹੈਗੀ ਆ, ਜਿਹੜੀ ਕਿ ਕਾਫੀ ਵੱਡੀ ਪੱਧਰ ਤੇ ਮਸ਼ਹੂਰ ਸੀਗੀ, ਟਿਕਟੋਕ ਦੇ ਉੱਪਰ ਵੀਡੀਓ ਪਾਉਣ ਦੇ ਵਿੱਚ, ਕੁਝ ਆਟੋ ਇੰਡਸਟਰੀ ਦੇ ਨਾਲ ਸੰਬੰਧਿਤ ਵੀ ਉਹਨੇ ਐਡਸ ਵੀ ਕੀਤੀਆਂ, ਤਾਂ ਉਹਦਾ ਵੀ ਜਿਹੜੇ ਵਿੱਚ ਗ੍ਰਿਫਤਾਰੀ ਹੋਈ ਆ ਜੀ।
ਜੀ।
ਇਲਜ਼ਾਮ ਕੀ ਲੱਗੇ ਆ? ਦੋਸ਼ ਇਹ ਲੱਗੇ ਹੈਗੇ ਆ ਕਿ ਇਹਨਾਂ ਵੱਲੋਂ ਜਿਹੜੇ ਭਾਰਤੀ ਮੂਲ ਦੇ ਜਿਹੜੇ ਵਪਾਰੀ ਹੈਗੇ ਤੇ ਪੰਜਾਬੀ ਵਪਾਰੀ ਹੈਗੇ ਆ, ਉਹਨਾਂ ਕੋਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਸੀਗੀਆਂ। ਕਈ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੇ ਇਲਜ਼ਾਮ ਇਹਨਾਂ ਤੇ ਲੱਗੇ ਹੈਗੇ ਆ। ਕੁਛ ਇੱਕ ਆਪਾਂ ਇਹ ਵੀ ਕਹਿ ਸਕਦੇ ਕਿ ਪਿਛਲੇ ਲੰਬੇ ਸਮੇਂ ਤੋਂ ਇੱਕ ਸਰਕਲ ਜਿਹੜਾ ਇੱਕ ਇੱਦਾਂ ਦੀ ਕ੍ਰਾਈਮ ਦੀ ਦੁਨੀਆ ਪੈਦਾ ਇੱਥੇ ਕੀਤੀ ਗਈ ਆ Brampton ਤੇ ਕੈਨੇਡਾ ਦੇ ਹੋਰ ਵੱਡੇ ਸ਼ਹਿਰਾਂ ਦੇ ਵਿੱਚ, ਜਿੱਥੇ ਪੰਜਾਬੀ ਬਿਜ਼ਨਸਮੈਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ, ਆਮ ਲੋਕਾਂ ਨੂੰ ਵੀ ਇਹਦੀ ਦਹਿਸ਼ਤ ਪਾਈ ਜਾ ਰਹੀ ਆ, ਉਹਦਾ ਹੀ ਇੱਕ ਹਿੱਸਾ ਇਹ ਮੰਨਿਆ ਜਾ ਰਿਹਾ।
ਜੀ।
ਪਰ ਇਹਦੇ ਜੁੜੇ ਨਾਲ ਇਹਦੇ ਨਾਲ ਜੁੜੀਆਂ ਹੋਈਆਂ ਕੁਝ ਗੱਲਾਂ ਮੈਂ ਕਰਨਾ ਚਾਹੁੰਦਾ ਕਿ ਏਡੀ ਵੱਡੀ ਪੱਧਰ ਤੇ ਉਹਨਾਂ ਕੋਲ ਹਥਿਆਰ ਕਿੱਥੋਂ ਆ ਰਹੇ ਆ, ਜਾਂ ਉਹਨਾਂ ਕੋਲ ਮਹਿੰਗੀਆਂ ਗੱਡੀਆਂ ਕਿੱਥੋਂ ਆ ਰਹੀਆਂ ਨੇ। ਅੱਜ ਜਿਹੜਾ ਪੁਲਿਸ ਨੇ ਖੁਲਾਸਾ ਕੀਤਾ ਕਿ ਚਾਰ ਹਜ਼ਾਰ ਦੇ ਕਰੀਬ ਇਹੋ ਜਿਹੇ ਇੰਡੀਪੈਂਡੈਂਟ ਗੈਂਗ ਹੋ ਸਕਦੇ ਆ, ਜਿਨ੍ਹਾਂ ਨੂੰ ਵੱਡੀ ਕਮਾਈ ਜਿਹੜੀ ਆ ਫੈਂਟਾਨਾਈਲ ਦੀ, ਜਿਹੜੀ ਫੈਂਟਾਨਾਈਲ ਨਸ਼ਾ ਹੈਗਾ, ਉੱਥੋਂ ਵਿਕਰੀ ਤੋਂ ਹੋ ਰਹੀ ਆ। ਕੁਝ ਇਲਜ਼ਾਮ ਇਹ ਵੀ ਲੱਗੇ, ਜਿਹੜੀ ਕੈਨੇਡਾ ਦੀ ਵੱਡੀਆਂ ਜਾਂਚ ਏਜੰਸੀਆਂ ਹੈਗੀਆਂ ਆਰ ਸੀ ਐਮ ਪੀ ਜਾਂ ਸੀ ਐਸ ਆਈ ਐਸ, ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਭਾਰਤ ਸਮੇਤ ਕੋਈ ਬਾਹਰਲੇ ਮੁਲਕਾਂ ਤੇ ਇਲਜ਼ਾਮ ਲੱਗਿਆ ਕਿ ਜਿੰਨਾ ਵੀ ਇਸੇ ਗੈਂਗਸਟਰਵਾਦ ਫੈਲਿਆ ਹੈਗਾ ਵਾ, ਉਹਨੂੰ ਪਰਪਜ਼ਫੁਲੀ ਇੱਥੇ ਭੇਜਿਆ ਗਿਆ ਕੈਨੇਡਾ ਦੇ ਵਿੱਚ, ਤੇ ਕੁਝ ਇੱਕ ਮਾਹੌਲ ਜਿਹੜੀਆਂ ਹਿੰਸਕ ਘਟਨਾਵਾਂ ਹੋਈਆਂ ਨੇ, ਉਹਦੇ ਪਿੱਛੇ ਵਿਦੇਸ਼ੀ ਤਾਕਤਾਂ ਦਾ ਹੱਥ ਹੈ।
ਜੀ।
ਹਾਲਾਂਕਿ ਇਹ ਗੱਲਾਂ ਸਾਬਤ ਹੋਣੀਆਂ ਬਾਕੀ ਆ, ਪਰ ਇੱਕ ਗੱਲ ਜ਼ਰੂਰ ਦੱਸ ਦਿੰਦੇ ਕਿ ਵੱਡੀ ਪੱਧਰ ਦੇ ਉੱਪਰ ਪੰਜਾਬੀ ਜਿਹੜੇ ਨੌਜਵਾਨ ਟੀਨੇਜਰ ਹੈਗੇ ਆ, ਉਹਨਾਂ ਨੂੰ ਚੇਜ਼ ਵੀ ਕੀਤਾ ਜਾਂਦਾ, ਤੇ ਇੱਕ ਅਜੀਬ ਤਰ੍ਹਾਂ ਦੀ ਦੁਨੀਆ ਇੱਥੇ ਪੈਦਾ ਹੋ ਗਈ ਜੀ। ਆਪਾਂ ਕਹਿ ਸਕਦੇ ਕਿ ਕੰਮਕਾਰ ਵੀ ਲੋਕਾਂ ਕੋਲ ਹੈ ਨਹੀਂ ਆ, ਰੁਜ਼ਗਾਰ ਹੈ ਨਹੀਂ ਆ, ਇੱਕ ਵੱਡਾ ਕਾਰਨ ਇਹ ਵੀ ਆਪਾਂ ਕਹਿ ਸਕਦੇ ਹਾਂ, ਤੇ ਰੁਜ਼ਗਾਰ ਹੈਗੇ ਵੀ ਆ ਤਾਂ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਇਸ ਦੁਨੀਆ ਦੀ ਇੱਕ ਚਕਾਚੌਂਧ ਆ, ਜਿਵੇਂ ਇੱਕ ਟਿਕਟੋਕ ਕੁੜੀ ਜਿਹੜੀ ਆ ਫੜੀ ਗਈ ਆ, ਗ੍ਰਿਫਤਾਰ ਹੋਈ ਆ, ਇੱਕ ਚਕਾਚੌਂਧ ਆਪਾਂ ਕਹਿ ਸਕਦੇ ਦੋ ਨੰਬਰ ਦੀ ਕਮਾਈ ਦੀ, ਜਿਹੜੀ ਇਹ ਇਸ ਵੱਲ ਨੌਜਵਾਨਾਂ ਨੂੰ ਖਿੱਚੀ ਜਾ ਰਹੀ ਹੈ, ਤੇ ਪੰਜਾਬੀ ਨੌਜਵਾਨ ਇਹਦਾ ਵੱਡੀ ਪੱਧਰ ਤੇ ਸ਼ਿਕਾਰ ਹੋ ਰਹੇ ਆ ਜੀ।
ਜੀ।
ਜੀ।